ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਭੁੰਗਰਨੀ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕੁਟੀਆ ਸੰਤ ਬਾਬਾ ਥੰਮਣ ਸਿੰਘ ਜੀ ਮਹਾਰਾਜ ਦੇ ਸਥਾਨ ਤੇ ਸੰਤ ਬਾਬਾ ਥੰਮਣ ਸਿੰਘ ਮਹਾਰਾਜ ਦੀ ਬਰਸੀ ਸਮਾਗਮ ਮੌਕੇ ਧਾਰਮਿਕ ਸਮਾਗਮ ਸੰਤ ਸੱਤਿਆ ਵਰਤਾਨੰਦ ਗਿਰੀ ਜੀ, ਸ਼੍ਰੀ ਮਹੰਤ ਅੰਤਰਰਾਸ਼ਟਰੀ ਪ੍ਰਚਾਰ ਮੰਤਰੀ ਜੂਨਾ ਅਖਾੜਾ ਜੀ ਦੀ ਸਰਪ੍ਰਸਤੀ ਹੇਠ ਕਰਵਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੰਤ ਸੱਤਿਆ ਵਰਤਾਨੰਦ ਗਿਰੀ ਜੀ, ਸ਼੍ਰੀ ਮਹੰਤ ਅੰਤਰਰਾਸ਼ਟਰੀ ਪ੍ਰਚਾਰ ਮੰਤਰੀ ਜੂਨਾ ਅਖਾੜਾ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਭ ਤੋਂ ਪਹਿਲਾਂ ਦੋ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਉਪਰੰਤ ਆਏ ਹੋਏ ਰਾਗੀ ਢਾਡੀ ਜਥੇ ਨੇ Katha kirtan ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur.
Waheguru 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 Waheguru.
ਉਹ ਕੱਟ ਬੜੀਆਂ ਔਖੀਆਂ ਰਾਵਾਂ ਨੇ ਫਕੀਰੀ ਵਾਲੀਆਂ, ਬੰਦਿਆ ਬੜੀਆਂ ਔਖੀਆਂ ਰਾਵਾਂ ਨੇ ਫਕੀਰੀ ਵਾਲੀਆਂ। ਉਹ ਕਾਕਾ ਬੜੀਆਂ ਔਖੀਆਂ ਰਾਵਾਂ ਨੇ, ਤੂੰ ਜਿਹੜੀਆਂ ਰਾਹ ਤੇ ਤੁਰਿਆ ਤੇਰੀ ਉਮਰ ਨਹੀਂ ਹੈ। ਤੂੰ ਜੰਗਲਾਂ ਦੇ ਜਾ ਕੇ ਭਗਤੀ ਜਿਹੜੇ ਨਾਰਦ ਜੀ ਸਮਝਾਉਂਦੇ ਪਰ ਤੂੰ ਨਹੀਂ ਮੰਨਦਾ। ਉਹ ਕਾਕਾ ਬੜੀਆਂ ਔਖੀਆਂ ਰਾਵਾਂ ਨੇ ਫਕੀਰੀ ਵਾਲੀਆਂ, ਉਹ ਕਾਕਾ ਬੜੀਆਂ ਔਖੀਆਂ ਰਾਵਾਂ ਨੇ ਫਕੀਰੀ ਵਾਲੀਆਂ। ਉਹ ਭਾਗਾਂ ਦੇ ਨਾਲ ਲੱਗਦਾ ਜੱਟ ਫਕੀਰੀ ਵਾਲੀਆਂ, ਉਹਦੇ ਭਾਗਾਂ ਦੇ ਨਾਲ ਲੱਗਦਾ ਜੱਟ ਫਕੀਰੀ ਵਾਲੀਆਂ। ਉਹ ਬੜੀਆਂ ਉਹ ਕਾਕਾ ਬੜੀਆਂ ਔਖੀਆਂ ਰਾਵਾਂ ਨੇ ਫਕੀਰੀ ਵਾਲੀਆਂ, ਉਹ ਕਾਕਾ ਬੜੀਆਂ ਔਖੀਆਂ ਰਾਵਾਂ ਨੇ ਫਕੀਰੀ ਵਾਲੀਆਂ।
Waheguru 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 Waheguru.
Waheguru Waheguru Waheguru.
ਗੁਰੁਰ ਬ੍ਰਹਮਾ ਗੁਰੁਰ ਵਿਸ਼ਨੂੰ ਗੁਰੁਰਦੇਵੋ ਮਹੇਸ਼ਵਰਾ, ਗੁਰੁਰ ਸਾਖਸ਼ਾਤ ਪਰਮ ਬ੍ਰਹਮ ਤਸਮੈ ਸ਼੍ਰੀ ਗੁਰੂਵੇ ਨਮः। ਧਿਆਨਮੂਲਮ ਗੁਰੂਮੂਰਤੀ, ਪੂਜਾਮੂਲਮ ਗੁਰੂਪਦਮ, ਮੰਤਰਮੂਲਮ ਗੁਰੂਵਾਕਿਅਮ, ਮੋਕਸ਼ਮੂਲਮ ਗੁਰੂ ਕਿਰਪਾ। ਓਮ ਸ਼੍ਰੀ ਸਤਿਗੁਰਦੇਵ ਭਗਵਾਨ ਕੀ ਜੈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਕੱਲ੍ਹ ਤੋਂ ਦੋ ਸ਼੍ਰੀ ਅਖੰਡ ਪਾਠ ਸਾਹਿਬ ਇਸ ਕੁਟੀਆ ਵਿਖੇ, ਸੰਤ ਥੰਮਣ ਸਿੰਘ ਜੀ ਮਹਾਰਾਜ ਜੀ ਦੀ ਕੁਟੀਆ ਵਿਖੇ ਕਰਵਾਏ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਤੇ ਇਹਦੇ ਨਾਲ ਹੀ ਕੀਰਤਨ ਕੀਤੇ। ਸਾਰੀ ਜਿੰਨੀ ਵੀ ਸੰਗਤ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਪਹਿਲਾ ਸ਼੍ਰੀ ਅਖੰਡ ਪਾਠ ਸੰਤ ਥੰਮਣ ਸਿੰਘ ਜੀ ਮਹਾਰਾਜ, ਜਿਹੜੇ ਕਿ ਇਸ ਸਥਾਨ ਦੇ ਵਿੱਚ ਹੀ ਰਹਿੰਦੇ ਸਨ, ਉਹਨਾਂ ਦਾ ਜਨਮ ਸਥਾਨ ਵੀ ਇਹ ਆ। ਇਹਨਾਂ ਦਾ ਜਿਹੜੀ ਬਰਸੀ ਆ, ਇਹ ਮੇਰੇ ਖਿਆਲ 16 ਮਈ 1951 ਚ ਉਹ ਚੜ੍ਹਾਈ ਕਰ ਗਏ ਸੀ ਤੇ ਹੁਣ ਮੇਰੇ ਖਿਆਲ 74ਵਾਂ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ, 74ਵੀਂ ਬਰਸੀ ਆ। ਤੇ ਦੂਸਰਾ ਜਿਹੜਾ ਅਖੰਡ ਪਾਠ ਸਾਹਿਬ ਹੈ, ਦੋ ਅਖੰਡ ਪਾਠ ਸਾਹਿਬ ਚੱਲ ਰਹੇ ਨੇ। ਦੂਸਰਾ ਅਖੰਡ ਪਾਠ ਸ਼ਹੀਦ ਸੰਤ ਬਾਬਾ ਪ੍ਰੇਮਾਨੰਦ ਜੀ, ਜਿਨ੍ਹਾਂ ਦਾ ਨਾਮ ਹੰਸਗਿਰੀ ਸੀ, ਉਹ 1989 ਚ ਇੱਥੇ ਸ਼ਹੀਦ ਹੋ ਗਏ ਸੀ। ਸ਼ਹੀਦ ਸੰਤ ਪ੍ਰੇਮਾਨੰਦ ਦੀ ਯਾਦ ਵਿੱਚ ਦੂਸਰਾ ਸ਼੍ਰੀ ਅਖੰਡ ਪਾਠ ਸਾਹਿਬ ਕਰਾਏ, ਕਿਉਂਕਿ ਗੁਰੂ ਮਹਾਰਾਜ ਜੀ ਸਾਖਸ਼ਾਤ ਇੱਥੇ ਵਿਰਾਜਮਾਨ ਹਨ। ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਹੁੰਦੇ ਹਨ, ਸਮਝੋ ਕਿ ਗੁਰੂ ਮਹਾਰਾਜ ਜੀ ਆ ਗਏ ਆ, ਸਾਖਸ਼ਾਤ ਬੈਠੇ ਆ। ਆਪਣੇ ਸੁੰਦਰ ਸੁੰਦਰ ਸ਼ਬਦਾਂ ਰਾਹੀਂ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸ਼ਬਦ ਹੈਗੇ ਆ, ਉਹਨਾਂ ਰਾਹੀਂ ਸਾਰੇ ਸੰਗਤ ਨੂੰ ਨਿਹਾਲ ਕੀਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।